ਸ਼ੇਰ ਦੋਸਤ ਕੋ ਇਹ ਅੱਜ ਤੁਹਾਨੂੰ ਇੱਕ ਸ਼ਖਸ ਦੇ ਨਾਲ ਮਿਲਾਨੇ ਜਾ ਰਹੇ ਹਾਂ ਸਾਡੇ ਅੰਕਲ ਜੀ ਤੇ ਬਹੁਤ ਲੰਮੇ ਸਮੇਂ ਤੋਂ ਇੱਥੇ ਨਡਾਲੇ ਦੇ ਵਿੱਚ ਲੱਡੂ ਜਿਹੜੀ ਵਿਕਰੀ ਕਰਕੇ ਤੇ ਆਪਣਾ ਪਰਿਵਾਰ ਦਾ ਤੇ ਆਪਣਾ ਪੇਟ ਪਾਲਦੇ ਆ ਤੇ ਆ ਵੇਖ ਲਓ ਨਡਾਲੇ ਦੇ ਵਿੱਚ ਸਾਹ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਮਹਾਰਾਜ ਕੀ ਹਾਲ ਚਾਲ ਹੈ ਠੀਕ ਠਾਕ ਜੀ ਬੀ ਜੀ ਲੱਡੂ ਕਹਿੰਦੇ ਬੜੇ ਚਰਚਾ 'ਚ ਤੁਹਾਡੇ ਇੱਥੇ ਨਡਾਲੇ ਦੇ ਵਿੱਚ ਹੈ ਹਾਂ ਜੀ ਹਾਂ ਜੀ 40 ਸਾਲ ਹੋ ਗਿਆ ਮੇਰੇ ਕੋਲ ਵੇਚਦੇ ਜੀ ਅਚਾ 40 ਸਾਲ ਹੋ ਗਏ ਤੁਹਾਨੂੰ ਲੱਡੂ ਵੇਚਿਆ 40 ਸਾਲ ਹੋ ਗਏ ਬਬੂ ਜੀ ਅਚਾ ਕਿੱਥੋਂ ਸ਼ੁਰੂ ਕੀਤਾ ਸੀ ਕੰਮ ਫਿਰ ਜੋ ਲੱਡੂ ਦਾ ਕੰਮ ਸਟਾਰਟ ਕੀਤਾ ਫਿਰ ਹਾਂਜੀ ਕਿਹੜੇ ਪਿੰਡ ਤੋਂ ਸਟਾਰਟਿੰਗ ਕੀਤੀ ਸੀ ਲੱਡੂ ਜਦੋਂ ਵੇਚਣੇ ਸ਼ੁਰੂ ਕੀਤੇ ਬੈਠੇ ਨਡਾਰੇ ਸਹੀ ਅਚਾ ਨਡਾਰੇ ਸੇ ਹਾਂਜੀ ਹਾਂਜੀ ਅਚਾ ਕਿੱਥੋਂ ਆਉਂਦੇ ਹੋ ਨਹੀਂ ਕਿਹਦੇ ਆਸੋਂ ਆਉਂਦਾ ਅਚਾ ਪਿਆਸ ਤੋਂ ਆਉਂਦੇ ਹਾਂਜੀ ਤੇ ਕਿਤੇ ਹੁੰਦੇ ਹੋ ਫਿਰ ਜਿੱਦਾਂ ਕੋਈ ਬਸ ਯਾਤਰਾ ਰੋਡ ਵੇਚ ਰੋਡ ਵੇ ਬਸਤੇ ਆਉਂਦੇ ਹਾਂਜੀ ਠੀਕ ਤੇ ਇਹ ਲੱਡੂ ਜਿਹੜੇ ਬਣਾਉਣ ਦੇ ਵਿੱਚ ਕਿੰਨੀ ਕਿ ਮਿਹਨਤ ਜਿਹੜੀ ਲੱਗਦੀ ਹੈ ਜਿਹੜੇ ਲੱਡੂ ਦੀ ਬਲਿਸ਼ ਸ ਤੇ ਸ਼ਾਮ ਸਵੇਰ ਤੱਕ ਚੱਲਦਾ ਫਿਰ 11 ਵਜੇ ਤੱਕ 11 ਵਜੇ ਤੱਕ ਤੇ ਉਤੋਂ ਫਿਰ ਅੱਗੇ 12 ਵਜੇ ਫਿਰ ਚਾਲੇ ਪਾੜਨ ਦੇ ਹੋ ਗਏ ਹਾਂ ਹਾਂ ਜੀ ਵੀ ਤਿਆਰੀ ਕਰਦੇ ਹਾਂ ਬਾਅਦ ਵਿੱਚ ਲਈ ਤੇ ਇਹ ਜਿਹੜੇ ਲੱਡੂ ਤੁਸੀਂ ਵੇਚਦੇ ਹੋ ਇਹ ਕਾਦੇ ਕਾਦੇ ਲੱਡੂ ਆ ਮਤਲਬ ਕਿ ਇਹ ਦਾਲ ਦੇ ਬਣੇ ਹੋਏ ਆ ਦਾਲ ਦੇ ਬਣੇ ਹੋਏ ਆ ਠੀਕ ਕਿੰਨਾ ਕਾ ਲੱਡੂ ਜਿਹੜਾ ਲੱਗ ਜਾਂਦਾ ਹੈ ਨਡਾਲੇ ਮੇ ਜਾਂ ਲੱਗ ਜਾਂਦਾ ਹੈ 3 350 ਰੁਪਏ ਇੱਕ ਇਕੱਲੇ ਨਡਾਲੇ ਮੇ ਆਤੇ ਕੋ ਜਾਂ ਹੋਰ ਵੀ ਕਿਸੇ ਪਿੰਡ ਮੇ ਜਾਂਦੇ ਨਡਾਲਾ ਤੇ ਚਲਮਾ ਨਡਾਲਾ ਹੋਰ ਢਿਲਵਾ ਹਾਂਜੀ ਨਡਾਲਾ ਪਹਿਲਾਂ ਨਡਾਲਾ ਪਹਿਲੇ ਫਿਰ ਬਾਅਦ ਵਿੱਚ ਢਿਲਵਾ ਅਨੇ ਅੱਜ ਇਹ ਹੀ ਲਗਾਏਗਾ ਕੱਲ ਕੋ ਢਿਲਵਾ ਲਾਏਗਾ ਅੱਛਾ ਇੱਕ ਦਿਨ ਇੱਕ ਇੱਕ ਦਿਨ ਇੱਕ ਹਾਂਜੀ ਹਾਂਜੀ ਠੀਕ ਠੀਕ ਹੋਰ ਕੀ ਕੀ ਬੀਚਦੇ ਹੋ ਨਾਲ ਸਾਥ ਮੇ ਲੱਡੂ ਦੇ ਸਰ ਕੁਝ ਨਾ ਲੱਡੂ ਕਰਾ ਲਈ ਮਹਾਰਾਜ ਜੀ ਲੱਡੂ ਕਰਾ ਰਹੇ ਮਹਾਰਾਜ ਤੇ ਇਧਰ ਜੀ ਇਹ ਮੂਲੀਆਂ ਕਿ ਕੀ ਰੱਖਿਆ ਹੋਇਆ ਹੈ ਮੂਲੀ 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 ਰੱਖੀ ਹੋਈ ਹੈ ਹਾਂਜੀ ਮੂਲੀ ਠੀਕ ਹੈ ਜੀ ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਲੱਡੂ ਵੇਚਣ ਦੇ ਮੈਨੂੰ ਦੇਖੋ 40 ਸਾਲ ਹੋ ਗਏ ਬਾਜੀ 40 ਸਾਲ ਹੋ ਗਏ ਕਿੰਨੀ ਕੁ ਉਮਰ ਸੀ ਜਦੋਂ ਇਹ ਲੱਡੂ ਵੇਚਣੇ ਸ਼ੁਰੂ ਕੀਤੇ ਜੀ ਦਾ ਮੈਨੂੰ ਉਦੋਂ 20 ਸਾਲ ਦਾ ਅੱਛਾ ਅੱਛਾ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਇਹ ਕੰਮ ਕਰਦਾ ਸੀ ਜਾਂ ਤੁਸੀਂ ਇਹ ਕੋਈ ਨਹੀਂ ਨਹੀਂ ਪਹਿਲੇ ਆਇਆ ਮੈਂ ਹੀ ਕੰਮ ਕਰਦਾ ਇਹ ਜੇ ਪਰਿਵਾਰ ਕੀ ਬਾਤ ਕੀ ਜਾਓ ਤਾਂ ਕਿੰਨੇ ਭਾਈ ਭੈਣ ਜਾਂ ਕਿੰਨੇ ਬੇਟੀਆਂ ਜਾਂ ਬੱਚੇ ਹੈ ਆਪਣੇ ਸਾਡੇ ਨੇ ਦੋ ਲੜਕਾ ਦੋ ਲੜਕੀ ਹੈ ਜੀ اچھا اچھا ਮੈਂ ਚਾਰ ਪਰਾਵਾਂ ਲੋ ਇੱਕ ਬਹਿਨ ਮਾ ਅੱਛਾ ਅੱਛਾ ਤੇ ਲੜਕੇ ਕੀ ਕਰਤੇ ਹੈ ਲੜਕੇ ਲੱਗੇ ਹੈ ਨੌਕਰੀ ਪਰਾਈਟ ਨੌਕਰੀ ਕਰ ਰਹੇ ਹੈ ਪ੍ਰਾਈਵੇਟ ਨੌਕਰੀ ਕਰ ਰਹੇ ਹੈ ਤੇ ਉਮਰ ਤੁਹਾਡੀ ਹੋਗੀ 40 ਸਾਲ ਮਾਰੀ 60 ਸਾਲ ਹੋ ਗਈ 60 ਸਾਲ ਉਮਰ ਹੋ ਗਈ ਆਪਦੀ ਹੈ ਤੇ ਕੰਮ ਆਬੀ ਵੀ ਹਜੇ ਵੀ ਲੱਡੂ ਦਾ ਕੰਮ ਕਰ ਰਹੇ ਹੋ ਆਬੀ ਵੀ ਕਰਦਾ ਠੀਕ ਠੀਕ ਹੈ ਠੀਕ ਠੀਕ ਜਿਹੇ ਆਪਣਾ ਸਾਧ ਸਦੋ ਸਮਾਨ ਹੈ ਨਾ ਸਾਰਾ ਬਸ ਦਾ ਸਿਰੇ ਸਮਾਨ ਜੀ ਠੀਕ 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 ਸੰਗਾਂ پैसे مل گیا کہاں بھی ہوتے تو تے اپ کی چلو ریٹ کی بات کی جائے تو ریٹ کیا دیتے ہو لڈو کا کیا ریٹ ہے ادھر جو بیچتے ہیں اپ 10 کا دو 10 کا دو ٹھیک ہے مگیائی بھی بہت ہو گئی ہے نا مگیائی بہت ہو گئی پہلے روپے دے چار چار بیچتا رہا اچھا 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 اے چٹنی کیڑی کیڑی بناتے ہو بھائی املی کی اے املی کی ہاں جی پیور املی یہ والی اے بیچ میں شاید ہری مرچ بھی پایا ہے شاید ہاں جی ہاں جی لیکن نہیں پوندے ਇਧਰ ਨੰਡਾਲੇ ਮੇ ਅਕੇਲੇ ਆਤੇ ਹੋਰ ਵੀ ਕੋਈ ਆਤਾ ਹੈ ਲੱਡੂ ਵੇਚਣੇ ਕੇ ਲਈ ਅਕੇਲੇ ਆਤੇ ਹਨਾ ਠੀਕ ਇਹ ਕੰਮ ਘਰ ਦਾ ਕਰਤਾ ਘਟਾ ਫਿਰ ਇਸੇ ਹੀ ਚਲਦਾ ਹੈ ਇਸੇ ਹੀ ਚਲਦਾ ਹੈ ہمارا ਇਸੇ ભગવાન ਦਾ ਕਰਤਾ ਹੈ ਲੱਗ ਜਾਂਦੇ ਸ਼ਾਮ ਤੱਕ ਸਾਰੇ ਲੱਡੂ ਹਮਦਿ ਲੱਗ ਜਾਂਦੇ ਨੇ ਠੀਕ ਠੀਕ ਐ ਪਤੀਲਾ ਸਾਰਾ ਵਿੱਲੇ ਹੋ ਜਾਂਦਾ ਹੈ ਤੇ ਬਾਅਦ ਮੈਂ ਜਦੋਂ ਪਤੀਲਾ ਵਿੱਲੇ ਹੋ ਜੇ ਤੇ ਫਿਰ ਜੇ ਲੱਡੂ ਜਿਹੜੇ ਪੜੇ ਹੋਏ ਵਿੱਚ ਮੇਂ ਡਾਲ ਲੈਂਦੇ ਹੋ ਦਸ ਕੇ ਦੋ ਹਨਾ ਤੇ ਕਿਤਨੇ ਰੁਪਏ ਸੇ ਸਟਾਰਟਿੰਗ ਕੀਤੀ ਜਦ ਬੀਚੇ ਬੀਚੇ ਦੇ 4-4 ਰੁਪਏ ਦੇ ਚਾਰ ਹਾਂ 1 ਰੁਪਏ ਦੇ ਚਾਰ ਚਾਰ ਇਹ ਕਿਤਨੇ ਟਾਈਮ ਦੀ ਬਾਤ ਹੈ ਇਹ ਸੰਨ 84 ਦੀ ਗੱਲ ਹੈ ਸੰਨ 84 ਦੀ ਹਾਂਜੀ ਠੀਕ ਠੀਕ ਸੰਨ 84 ਦੇ ਵਿੱਚ ਕਹਿੰਦੇ ਜੀ ਲੱਡੂ ਅਸੀਂ ਸ਼ੁਰੂ ਕੀਤੇ ਸੀ ਹਾਂਜੀ ਤੇ ਪਿੱਛੇ ਦਾਦੇ ਪੜਦਾਦੇ ਨੇ ਵੀ ਕੰਮ ਕੀਤਾ ਕਿ ਜਾਂ ਤੁਸੀਂ ਸ਼ੁਰੂ ਕਰਤਾ ਨਹੀਂ ਮੈਂ ਹੀ ਕੀਤਾ ਮੈਂ ਹੀ ਕੀਤਾ ਹਨਾ ਠੀਕ ਠੀਕ ਤੇ 83 1984 ਦੇ ਵਿੱਚ ਲੱਡੂ ਸ਼ੁਰੂ ਕੀਤੇ ਹਨਾ ਹਾਂਜੀ ਹਾਂਜੀ ਉਦੋਂ ਦੰਗਿਆਂ ਦਾ ਜੋਰ ਹੀ ਹਨਾ ਹਾਂ ਜੋਰ ਦਾ ਤੇ ਉਦੋਂ ਦੇ 1984 ਦੇ ਵਿੱਚ ਕਹਿੰਦੇ ਜੀ ਬਾਪੂ ਜੀ ਨੇ ਆਪਣੇ ਅੰਕਲ ਜੀ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਇਹ ਲੱਡੂਆ ਤੇ ਗਲੀ ਗਲੀ ਦੇ ਵਿੱਚ ਜਾਂਦੇ ਫੇ ਲੱਡੂ ਵੇਚਣਾ ਨਾ ਗਲੀ ਗਲੀ ਠੀਕ ਕੋਈ ਪਾਣੀ ਪੂਣੀ ਵੀ ਵਚਾਇਆ ਕਿ ਨਹੀਂ ਗਰਮੀ ਬਹੁਤ ਜਿਆਦੀ ਪੂਣੀ ਪਾਣੀ ਪੂਣੀ ਵੀ ਕੋਈ ਪੁੱਛਦਾ ਕਿ ਨਹੀਂ ਨਹੀਂ ਪੁੱਛਦਾ ਹੀ ਕੋਈ ਪੁੱਛਦਾ ਅੱਛਾ ਅੱਛਾ ਜੀ ਆਹ ਜੀ ਆਹ